ਹੋਰ ਸੁਣਾ, ਤਾਏ ਬਖਤੌਰੇ ਦਾ ਕੀ ਹਾਲ ਆ?
ਕੌਣ? ਤਾਇਆ ਬਖਤੌਰਾ? ਉਹਨੂੰ ਤਾਂ ਮਰੇ ਨੂੰ ਵੀ 4 ਮਹੀਨੇ ਹੋ ਗਏ।
ਸਾਲਿਆ, ਇੱਥੇ ਮੈਨੂੰ ਸਾਰਿਆਂ ਦੇ ਮਰਿਆਂ ਦੀ ਖਬਰ ਦੇਣ ਆਇਆ?
ਹੋਰ ਵੀ ਕਾਰੂ ਸਾਹਿਬ, ਮੈਂ ਤੁਹਾਨੂੰ ਸਪੈਸ਼ਲ ਮਿਲਣ ਆਇਆ ਤੇ ਨਾਲ ਕੁਝ ਗਿਫਟ ਵੀ ਲੈ ਕੇ ਆਇਆ ਤੁਹਾਡੇ ਵਾਸਤੇ।
ਅੱਛਾ, ਗਿਫਟ ਲੈ ਆਇਆ? ਫੇਰ ਤਾਂ ਬਹਿ ਜਾ ਸੋਫੇ ਤੇ। ਨਹੀਂ, ਮੈਂ ਤਾਂ ਕਹਿੰਦਾ ਤੂੰ ਥੱਲੇ ਹੀ ਬਹਿ ਜਾ, ਫਰਸ਼ ਸਾਫ਼ ਆ।
ਸਾਹਿਬ, ਮੈਂ ਤੁਹਾਡੇ ਘਰੇ ਪ੍ਰਾਹੁਣਾ ਆਇਆ ਤੇ ਤੁਸੀਂ ਫਰਸ਼ ਤੇ ਬਹੋਗੇ? ਭੈੜਾ ਲੱਗਦਾ ਬੰਦਾ ਫਰਸ਼ ਤੇ ਬੈਠਾ।
ਤੂੰ ਸੋਫੇ ਤੇ ਬਹਿ ਜਾ, ਭੈੜਾ ਤਾਂ ਤੂੰ ਤਾਂ ਵੀ ਲੱਗੇਗਾ। ਚਾਹ ਪੀਵੇਂਗਾ, ਚਾਹ?
ਸਾਹਿਬ, ਕਿਹੜੀ ਗੱਲ ਕਰਦੇ, ਇੰਨੀ ਦੂਰੋਂ ਆਏ ਆ, ਚਾਹ ਤਾਂ ਪੀਵਾਂਗੇ ਹੀ ਨਾ।
ਓਏ, ਇੱਕ ਕੱਪ ਚਾਹ ਲਿਆਓ ਬਈ।
ਹੁਣ ਚਾਹ ਤਾਂ ਤੁਸੀਂ ਕਹੀ ਆ, ਨਾਲ ਬਿਸਕਟ ਵੀ ਮੰਗਾ ਲਓ।
ਅੱਛਾ, ਬਿਸਕਟ। ਉਹ ਚਾਹ ਵੀ ਰਹਿਣ ਦਿਓ। ਕਾਰੂ ਸਾਹਿਬ, ਸਪੈਸ਼ਲ ਸਮਾਨ ਲੈ ਕੇ ਆਇਆ ਪਿੰਡੋਂ ਗਿਫਟ ਤੁਹਾਡੇ ਵਾਸਤੇ, ਤੇ ਤੁਸੀਂ ਇਸ ਤਰ੍ਹਾਂ ਕਰੀ ਜਾਂਦੇ ਯਾਰ। ਉਹ ਮਾੜਾ ਮੋਟਾ ਤਾਂ ਮੇਰੀ ਇੱਜ਼ਤ ਦਾ ਖਿਆਲ ਰੱਖਣਾ ਸੀ ਤੂੰ। ਤੂੰ ਚੱਪਲ ਪਾ ਕੇ ਆ ਗਿਆ ਪਿੰਡੋਂ।
ਉਹ ਕਾਰੂ ਸਾਹਿਬ, ਇਹ ਸਫ਼ਰ ਵਾਲੀ ਚੱਪਲ ਆ, ਇਹਦੇ ਨਾਲ ਹੀ ਸਫ਼ਰ ਕਰਦਾ ਹੁੰਦਾ ਮੈਂ।
ਸਫ਼ਰ ਵਾਲੀ ਚੱਪਲ? ਨਹੀਂ, ਤੂੰ ਨਾਲੋਂ ਨਾਲ ਹੀ ਆਇਆ ਪਿੰਡੋਂ। ਚੱਲ ਇਹ ਦੱਸ ਹੁਣ ਵੀ ਦੂਜਾ ਮੱਖਣ ਲੈ ਕੇ ਆਇਆ?
ਮੱਖਣ? ਮੱਖਣ ਨੂੰ ਤਾਂ ਕਦੋਂ ਦੀ ਟੀਬੀ ਹੋ ਗਈ ਸੀ, ਉਹ ਤਾਂ ਮਰ ਗਿਆ।
ਭਰਾਵਾ, ਆਪਣੇ ਪਿੰਡ ਵਾਲੇ ਮੱਖਣ ਦੀ ਗੱਲ ਨਹੀਂ ਕਰਦਾ, ਖਾਣ ਵਾਲੇ ਮੱਖਣ ਦੀ ਗੱਲ ਕਰਦਾ, ਲੈ ਕੇ ਆਇਆ?
ਅੱਛਾ, ਖਾਣ ਵਾਲਾ ਮੱਖਣ, ਉਹ ਨਹੀਂ ਲੈ ਕੇ ਆਇਆ ਮੈਂ। ਹੁਣ ਮੈਂ 3 ਕੁ ਮਹੀਨਿਆਂ ਨੂੰ ਜਾਊਂਗਾ ਨਾ, ਉਦੋਂ ਲੈ ਕੇ ਆਊਂਗਾ।
ਇਹਦਾ ਮਤਲਬ 3 ਮਹੀਨੇ ਇੱਥੇ ਹੀ ਰਵੇਂਗਾ, 3 ਮਹੀਨਿਆਂ ਨੂੰ ਜਾਏਂਗਾ?
ਹੋਰ ਚੀਜ਼ ਦੱਸ ਤੂੰ, ਕੋਈ ਹੋਰ ਚੀਜ਼ ਚਾਹੀਦੀ ਆ ਤਾਂ, ਗਿਫਟ ਬਹੁਤ ਲੈ ਕੇ ਆਇਆ।
ਆਪਣੇ ਪਿੰਡ ਰਾਮੂ ਘੜੇ ਬਣਾਉਂਦਾ ਸੀ, ਘੱਟੋ ਘੱਟ ਉੱਥੇ ਠੰਡੇ ਪਾਣੀ ਵਾਲਾ ਘੜਾ ਹੀ ਲੈ ਆਉਂਦਾ।
ਰਾਮੂ ਜਿਹੜਾ ਘੜੇ ਬਣਾਉਂਦਾ ਸੀ, ਉਹ ਤਾਂ ਮਰ ਗਿਆ।
ਮੈਨੂੰ ਲੱਗਦਾ ਇਹ ਨਹੀਂ ਜਾਂਦਾ, ਸਾਰਿਆਂ ਨੂੰ ਮਾਰ ਕੇ ਆਇਆ। ਹੋਰ ਸੁਣਾ, ਤਾਏ ਬਖਤੌਰੇ ਦਾ ਕੀ ਹਾਲ ਆ?
ਕੌਣ? ਤਾਇਆ ਬਖਤੌਰਾ? ਉਹਨੂੰ ਤਾਂ ਮਰੇ ਨੂੰ ਵੀ 4 ਮਹੀਨੇ ਹੋ ਗਏ।
ਸਾਲਿਆ, ਇੱਥੇ ਮੈਨੂੰ ਸਾਰਿਆਂ ਦੇ ਮਰਿਆਂ ਦੀ ਖਬਰ ਦੇਣ ਆਇਆ?